ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਕਿਸਾਨ ਭਰਾਵਾਂ ਨੂੰ ਜੀ। ਅੱਜ ਅਸੀਂ ਅਚਰਾਲ ਦੇ ਰਾਹ ਤੇ ਢਿੱਲੋਂ ਫਾਰਮ, ਸਾਡਾ ਫੁੱਫੜ ਮੇਹਰ ਸਿੰਘ ਗਹਿਲਾਂ ਵਾਲਾ, ਤੇ ਇੱਧਰ ਬਾਬੇ ਜੀ ਦੀ ਯਾਦ ਆ। शहीदों की चिताओं पर लगेंगे हर वर्ष मेले, वतन पे मर मिटने वालों का यही निशान बाकी होगा। ਠੀਕ ਹੈ ਜੀ, ਬਾਬੇ ਸ਼ਹੀਦਾਂ ਦੀ ਜਗ੍ਹਾ ਤੇ ਇੱਥੇ ਦੀਵਾਲੀ ਨੂੰ, ਦੁਸਹਿਰੇ ਨੂੰ ਜੋ ਵੀ ਪ੍ਰੋਗਰਾਮ ਆਉਂਦੇ ਆ, ਜਿਹੜੇ ਬਾਬਾ ਜੀ ਨੂੰ ਮੰਨਦੇ ਆ, ਉਹ ਨਤਮਸਤਕ ਹੋਣ ਆਉਂਦੇ ਆ ਇੱਥੇ ਜੀ। ਤੇ ਅੱਜ ਅਸੀਂ ਇੱਧਰ ਕੱਲ੍ਹ ਇੱਥੇ ਤਵੀਆਂ ਤੁਵੀਆਂ ਲਾਤੀਆਂ ਜੀ ਤੇ ਪਲਾਓ ਮਾਰਤੇ ਸੀਗੇ ਜੀ। ਤੇ ਪਲਾਓ ਤੋਂ ਬਾਅਦ ਹੁਣ ਆਪਾਂ ਇੱਥੇ ਲਾ ਰਹੇ ਆ ਰੂਟਾਵੀਟਰ। ਸਾਡਾ ਫੁੱਫੜ ਲਾਈ ਜਾਂਦਾ ਰੂਟਾਵੀਟਰ। ਉੱਧਰ ਸਾਡਾ ਵੀਰ ਹੈਗਾ ਵਾ ਇਕਬਾਲ ਸਿੰਘ ਕਵਾਲਾ ਤੇ ਨਾਲ ਹੈਗਾ ਜੀ ਸੋਨੀ ਗਰੇਵਾਲ, ਤੇ ਇਹ ਵੀ ਭਰਾ ਆਪਣੇ ਬਹੁਤ ਘੈਂਟ ਬੰਦੇ ਆ। ਤੇ ਆਹ ਆਪਣਾ ਜੀ ਨੋਵੋ ਆ, ਠੀਕ ਹੈ ਜੀ, ਨੋਵੋ DI Mahindra ਵਾਲਿਆਂ ਦਾ। ਤੇ ਇਹ ਆਪਣੇ ਭਰਾ ਸੋਨੀ ਗਰੇਵਾਲ ਸਾਹਿਬ ਦਾ ਨੋਵੋ ਆ ਤੇ ਇਹਨਾਂ ਦੇ ਪਿੱਛੇ ਪਲਾਓ ਆ। ਇਹਨਾਂ ਨੇ ਮੈਨੂੰ ਇਹਨਾਂ ਬਾਰੇ ਜਾਣਕਾਰੀ ਦਿੱਤੀ ਜੀ, ਪਲਾਓ ਬਾਰੇ। ਮੈਨੂੰ ਜਾਣਕਾਰੀ ਇਹਨਾਂ ਦੀ ਬਹੁਤ ਵਧੀਆ ਲੱਗੀ ਤੇ ਮੈਂ ਕਿਹਾ ਇਹ ਆਪਣੀ ਜਿਹੜੀ ਜਾਣਕਾਰੀ ਆ ਨਾ ਵੀ ਆਪਣੇ ਕਿਸਾਨ ਭਰਾਵਾਂ ਨੂੰ ਦਿੱਤੀ ਜਾਵੇ। ਕਹਿੰਦੇ ਹੁੰਦੇ ਆ ਵੀ ਜਿਹੜਾ ਗਿਆਨ ਆ ਉਹ ਵੰਡਿਆਂ ਹੀ ਵੱਧਦਾ ਵਾ ਤੇ ਨਾ ਕਿ ਲੁਕੋਇਆਂ, ਠੀਕ ਹੈ ਜੀ। ਇਸ ਕਰਕੇ ਜਿਹੜੇ ਵੀ ਚੰਗੇ ਗੁਣ ਆ ਉਹ ਦੱਸਣੇ ਚਾਹੀਦੇ ਆ, ਸ਼ੇਅਰ ਕਰਨੇ ਚਾਹੀਦੇ ਆ, ਤਾਂ ਕਿ ਜਿਹੜੇ ਹੋਰ ਮੇਰੇ ਕਿਸਾਨ ਭਰਾ ਵਾ ਜਾਂ ਹੋਰ ਵੀ ਵੀਰ ਭਰਾ ਖੇਤੀ ਨਾਲ ਰਿਲੇਟਡ ਆ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਕੀ ਗੱਲਬਾਤ ਆ, ਕਿਵੇਂ ਜੋ ਵੀ ਹੈਗਾ। ਹਾਂਜੀ, ਸੰਦ ਬਾਰੇ ਆਹ ਮਹਿੰਦਰਾ ਵਾਲਿਆਂ ਦਾ ਜੀ ਨੋਵੋ ਆ, 655 DI ਆ। ਇਹ ਵੀ ਬਹੁਤ ਘੈਂਟ ਆ, ਠੀਕ ਆ ਜੀ। ਟਰੈਕਟਰ ਮਹਿੰਦਰਾ ਵਾਲਿਆਂ ਦੇ ਪਹਿਲੋਂ ਤੋਂ ਟਰੈਕਟਰ ਬਹੁਤ ਵਧੀਆ ਵਾ। ਇਹ ਕੋਈ ਆਪਾਂ ਇਹਨਾਂ ਦਾ ਪੈਸੇ ਲੈ ਕੇ ਕੋਈ ਰਿਵਿਊ ਨਹੀਂ ਕਰ ਰਹੇ, ਤੇ ਉੱਦਾਂ ਅਸੀਂ ਇਹ ਵਰਤਿਆ ਵੀ ਆ, ਚਲਾਇਆ ਵੀ ਆ। ਪਿੱਛੇ ਅਚਾਰ 'ਚ ਸਾਡੇ ਕੋਲੇ ਸੀਗਾ ਕਿਸੇ ਦਾ, ਤੇ ਉਹ ਜਿੰਦਰ ਸਟੂਡੀਓ ਗਿਆ, ਸਿੱਧੂ ਸਟੂਡੀਓ ਵਾਲਿਆਂ ਦਾ ਸੀ, ਜਿੰਦਰ ਵੀਰ ਹੋਣਾਂ ਦਾ ਸਾਡੇ ਦਾ। ਤੇ ਬਹੁਤ ਜ਼ੋਰ ਆ ਜੀ ਇਹਦੇ ਵਿੱਚ, ਇਹ ਖੁੱਭਦਾ ਖੁੱਭਦਾ ਕੁਛ ਨਹੀਂ ਗਾ ਜੀ, 4x4 ਆ, ਊਈਂ ਪੱਟ ਕੇ ਲੈ ਜਾਂਦਾ ਜੀ। ਤੇ ਇਹਦੀ 6 ਸਾਲ ਦੀ ਵਾਰੰਟੀ ਆ ਜੀ, MB boost, ਠੀਕ ਆ ਜੀ, DG sense 4G ਬਾਈ ਮਹਿੰਦਰਾ। ਇਹ ਤਾਂ ਹੋਊਗੀ ਜੀ ਟਰੈਕਟਰ ਦੀ ਗੱਲ। ਤੇ ਹੁਣ ਤੁਹਾਨੂੰ ਦੱਸਦੇ ਆ ਵੀ ਆਹ ਜਿਹੜੇ ਪਲਾਓ ਆ ਨਾ, ਇਹ ਲੈਮਕਨ ਵਾਲਿਆਂ ਦੇ ਜੀ। ਇਹ ਪਲਾਓ ਆ ਜਿਹੜੇ ਲੈਮਕਨ ਕੰਪਨੀ ਵਾਲਿਆਂ ਦੇ ਆ ਜੀ। ਤੇ ਇਹਦੀ ਕੀਮਤ ਜਿਹੜੇ ਦੂਸਰੇ ਆਮ ਪਲਾਓ ਆ ਇੱਥੇ, ਉਹ ਹੁਣ ਹਰਜੀਤ ਬਾਈ ਸਾਡਾ ਮਾਰਦਾ ਹਟਿਆ ਇਦੋਂ ਪਹਿਲੋਂ, ਉਹਦੀ ਵੀਡੀਓ ਤੁਸੀਂ ਦੇਖੀ ਹੋਣੀ ਆ, ਉਹ ਨਾਰਮਲ ਪਲਾਓ ਆ ਜੀ। ਹੈ ਤਾਂ ਇਹ ਵੀ ਪਲਾਓ ਆ ਜੀ ਤੇ ਉਹ ਵੀ ਪਲਾਓ ਆ। ਪਲਾਓ ਪਲਾਓ ਦੇ ਵਿੱਚ ਫਰਕ ਦੱਸਦਾ ਜੀ, ਜਿਵੇਂ ਬੰਦੇ ਬੰਦੇ ਦੇ ਵਿੱਚ ਫਰਕ ਹੁੰਦਾ। ਸਾਡਾ ਲਾਡੀ ਭਰਾ ਜਾਂਦਾ ਵਾ, ਬਹੁਤ ਘੈਂਟ ਬੰਦਾ, ਕਿਸਾਨ ਆ, ਪ੍ਰਧਾਨ, ਕਿਸਾਨ ਯੂਨੀਅਨ ਦਾ ਪ੍ਰਧਾਨ ਆ। ਤੇ ਲੈਮਕਨ ਵਾਲਿਆਂ ਦੇ ਪਲਾਓ ਆ ਜੀ। ਆਹ ਵੀ ਬਾਈ ਬਹੁਤ ਘੈਂਟ ਆ। ਤੇ ਇਹਦੇ ਵਿੱਚ ਜੀ ਆਹ ਵਾਲੇ ਜਿਹੜੇ ਲੱਗੇ ਪਏ ਆ ਇਹਨਾਂ ਨੇ ਸ਼ਾਕਰ।